ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਾੜਾ ਤੇਲੀਆਂ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਇਹ ਪਿੰਡ, ਅਲਗੋਂ ਕੋਠੀ ਦੇ ਬਿਲਕੁਲ ਨਜ਼ਦੀਕ ਭਾਈ ਲੱਧੂ। ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਭਿੱਖੀਵਿੰਡ ਤੋਂ ਵੀ ਕੋਈ 8-7 ਕਿਲੋਮੀਟਰ ਦੀ ਦੂਰੀ ਆ ਸਾਰੀ। ਓਨਰ ਵੀਰ ਜਸਵੰਤ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣੀ ਕਰਦੇ ਆ। ਪਿੱਛੇ ਜੇ ਵੀ ਆਪਾਂ ਵੀਡੀਓ ਪਾਈ ਸੀਗੀ, ਉਹਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਕੁ ਨਗ ਦਿਖਾਏ ਸੀਗੇ। ਉਸ ਤੋਂ ਬਾਅਦ ਤਕਰੀਬਨ ਜਿਹੜੇ ਹੇਠ ਉੱਤੇ ਨਗ ਇਸੇ ਤਰ੍ਹਾਂ ਹੀ ਡੇਲੀ ਰੂਟੀਨ ਦੇ ਵਿੱਚ ਆਉਂਦੇ ਜਾਂਦੇ ਰਹੇ ਆ ਇਸ ਘਰੋਂ। ਜ਼ਿਆਦਾਤਰ ਵੀਰ ਵਹਿੜਾਂ ਲਿਆ ਕੇ ਸੇਲ ਕਰਦਾ, ਠੀਕ ਆ ਜੀ, ਤੇ ਪਸ਼ੂ ਸਾਫ ਸੁਥਰੇ ਹੁੰਦੇ ਆ। ਕੋਈ ਵੀ ਮੇਰਾ ਭਰਾ ਆਨਲਾਈਨ ਜਿਹੜੇ ਵੀ ਵੀਰ ਸੌਦਾ ਕਰਦੇ ਆ, ਜਿੰਨੇ ਆਪਣੇ ਨਾਲ ਜੁੜੇ ਹੋ ਤੁਸੀਂ, ਇੱਥੇ ਆਣ ਕੇ ਵਿਜ਼ਿਟ ਕਰਕੇ, ਠੀਕ ਆ ਜੀ, ਆਪਣੀ ਚੋ ਚਵਾ ਕੇ ਤਸੱਲੀ ਕਰ ਲਿਓ। ਤੇ ਜਾਂ ਆਨਲਾਈਨ ਕੋਈ ਭਰਾ ਸੌਦਾ ਕਰਨਾ ਚਾਹੁੰਦਾ, ਨਹੀਂ ਆ ਜਾ ਸਕਦਾ ਹੈਗਾ, ਤੇ ਵੀਡੀਓ ਕਾਲ ਤੇ ਵੀ ਤੁਸੀਂ ਚੁਆਈ ਵੇਖ ਸਕਦੇ ਜੇ ਇਹਨਾਂ ਪਸ਼ੂਆਂ ਦੀ। ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਇੱਕ ਦੇ ਮਗਰ ਫੀਮੇਲ ਕਾਫ ਆ, ਇੱਕ ਮਗਰ ਵੱਛੀ ਆ ਤੇ ਦੋ ਮਗਰ ਮੇਲ ਕਾਫ, ਦੋ ਮਗਰ ਵੱਛੇ ਆ। ਤੇ ਦਿਨਾਂ ਦੀ ਗੱਲ ਕਰ ਲਈਏ ਤੇ ਇੱਕ ਮੋਟੇ ਤੌਰ ਤੇ ਤੁਹਾਨੂੰ ਦੱਸ ਦਿੰਦੇ ਆ ਵੀ 2-2 3-3 ਦਿਨ ਦਾ ਸਮਾਂ ਹੋ ਗਿਆ ਅੱਜ ਇਹਨਾਂ ਵਹਿੜਾਂ ਨੂੰ ਸੂਈਆਂ ਨੂੰ। ਸੋ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਤਰੀਕ ਅੱਜ ਤੁਸੀਂ ਇੱਕ ਨੋਟ ਕਰ ਲਓ, 25 ਜਨਵਰੀ, ਤੇ ਸਮਾਂ ਆਪਾਂ ਹੁਣ ਵੀਡੀਓ ਬਣਾ ਰਹੇ ਆ ਤਕਰੀਬਨ ਕੋਈ 3 ਵਜੇ ਦਾ ਸਮਾਂ ਹੈ ਸ਼ਾਮ ਦਾ। ਪੂਰੀ ਗੱਲਬਾਤ ਕਰਦੇ ਆ ਜਸਵੰਤ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜਸਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ।
ਹੋਰ ਮਹਾਰਾਜ ਠੀਕ ਠਾਕ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ ਜਸਵੰਤ, ਠੀਕ ਠਾਕ। ਹੁਣ ਤਾਂ ਤਿੰਨ ਵਹਿੜਾਂ ਦਿਖਾਉਣੀਆਂ ਅੱਜ।
ਹਾਂਜੀ।
ਤੇ ਤਿੰਨੇ ਕ੍ਰੋਸ ਆਂਗਾ, ਜਿਵੇਂ ਅੱਗੇ ਜਿਹੋ ਜਿਹਾ ਸਮਾਂ ਆ ਰਿਹਾ, ਉਹੋ ਜਿਹੇ ਸਮੇਂ ਨੂੰ ਅਕੋਰਡਿੰਗ ਮੁੱਖ ਰੱਖਦੇ ਹੋਏ ਤੁਸੀਂ ਆ ਵਹਿੜਾਂ ਲਿਆਂਦੀਆਂ ਹੋਣਗੀਆਂ, ਮੈਨੂੰ ਲੱਗਦਾ ਵੀ ਕ੍ਰੋਸ ਆ।
ਹਾਂਜੀ, ਬਹੁਤ ਵਧੀਆ ਜੀ, ਗਰਮੀ ਦਾ ਸਮਾਂ ਤੁਰਿਆ ਜਾਂਦਾ।
ਤਿੰਨੇ ਸੂਈਆਂ ਨੇ ਤਕਰੀਬਨ।
ਹਾਂਜੀ।
ਤਾਂ ਦਿਨ ਵੀ ਤੁਸੀਂ ਮੈਨੂੰ ਦੱਸਿਆ ਵੀ 2-2 3-3 ਦਿਨ ਹੀ ਆ।
ਹਾਂਜੀ, ਆਹ ਵਹਿੜ ਨੂੰ ਇਹ ਸੰਧੂ ਸਾਹਿਬ 3 ਦਿਨ ਹੋ ਗਏ ਆ ਜੀ।
ਓਕੇ।
ਹਾਂਜੀ।
ਤੇ ਆਹ ਜਿਹੜੀ
ਇਹਨੂੰ ਅੱਜ ਦੂਜਾ ਦਿਨ ਹੋ ਗਿਆ ਜੀ।
ਇੱਕ ਜਿਹੜੀ ਵਹਿੜ ਆ ਦੋਸਤੋ, ਉਹ ਬਿਲਕੁਲ ਨਜ਼ਦੀਕ ਹੀ ਆ, ਉਹ ਵੀ ਨੇੜੇ ਹੀ ਆ, ਠੀਕ ਆ ਜੀ।
ਹਾਂਜੀ।
ਉਹ ਆਪਾਂ ਤੁਹਾਨੂੰ ਉੱਥੇ ਦਿਖਾ ਦੇਵਾਂਗੇ, ਠੀਕ ਹੈ ਜੀ। ਇਹ ਦੋ ਵਹਿੜਾਂ ਦੀ ਡਿਟੇਲ ਆਪਾਂ ਇੱਥੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਜਸਵੰਤ, ਸ਼ੁਰੂਆਤ ਕਿਹੜੇ ਪਾਸਿਓਂ ਕਰਦਾ ਭਰਾ?
ਚਲੋ ਸੰਧੂ ਸਾਹਿਬ ਜੀ।
ਲਓ ਜੀ, ਬਲੈਕ ਰੰਗ ਦੇ ਵਿੱਚ ਕ੍ਰਾਸ ਵਹਿੜ ਦੋਸਤੋ ਤੁਸੀਂ ਸਾਹਮਣੇ ਦੇਖ ਰਹੇ ਜੇ। ਤੇ ਸੂਬਿਆਂ ਦੇ ਵਿੱਚ ਇਹ ਕਿੰਨਵਾਂ ਸੂਆ ਵੀਰ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਵੱਛੀ ਦੇ ਮਗਰ।
ਹਾਂਜੀ।
ਅੱਜ 2 ਕੁ ਦਿਨ ਹੀ ਹੋ ਗਏ ਇਹਨੂੰ ਵੀ।
ਹਾਂਜੀ ਹਾਂਜੀ, ਅੱਜ ਦੂਜਾ ਦਿਨ ਆ ਸੰਧੂ।
ਲਓ ਜੀ, ਦੂਜਾ ਸੂਆ ਤੇ 2 ਦਿਨਾਂ ਦੀ ਸੂਈ ਆ, ਨਾੜੂ ਨਾਲ ਆ ਬੱਚੇ ਦੇ। ਇੱਧਰ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਆਹ ਦੇਖੋ ਜੀ।
ਆਹ ਵੱਛੀ ਕਰੋ ਚੈੱਕ। ਸੋ ਨਾੜੂ ਨਾਲ ਤੁਹਾਨੂੰ ਦਿਖਾਈ ਦੇ ਰਿਹਾ, ਠੀਕ ਹੈ ਜੀ।
ਹਾਂਜੀ,
ਤੇ ਇਹ ਵੱਛੀ ਇਸ ਵਹਿੜ ਦੇ ਮਗਰ ਆ।
ਨਾਲ ਆ ਜੀ।
ਤੇ ਜਸਵੰਤ, ਹੁਣ ਬੌਲੇ ਦੇ ਉੱਤੇ ਕਿੰਨੇ ਕੁ ਤੇ ਚੱਲਣ ਡਈ ਆ?
ਇਹ ਸੰਧੂ ਸਾਹਿਬ ਜੀ 15-16 ਲੀਟਰ ਬੌਲਾ ਜੀ।
15-16 ਲੀਟਰ।
ਹਾਂਜੀ।
ਬਾਕੀ ਖਰਾ ਚਵਾਈ ਚਵੂਈ ਦੀ ਪੂਰੀ ਖਰੀ ਆ।
ਖਰਾ ਬਹੁਤ ਲੀਟਰ ਵਾਲਾ ਜੀ, ਬਹੁਤ ਸਾਫ ਸੁਥਰੀ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਚੋਣ ਚਾਣ ਪੂਰੀ ਖਰੀ ਆ। ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਲਾਗਿਓਂ ਦਿਖਾ ਦਈਏ।
ਬਹੁਤ ਜ਼ਿਆਦਾ ਥਾਂ ਥੂਣ ਲੱਗਾ, ਬਹੁਤ ਸੋਹਣਾ।
ਆਹ ਤੁਸੀਂ ਥਣ ਲੇਵਾ ਦੇਖ ਲਓ। ਮਿਲਦੀ ਮੁਲਦੀ ਵੰਗਾ ਮੁੰਗਾ ਲਾ ਲਈਦਾ ਮਾੜਾ ਮੋਟਾ ਰੱਸੀ ਇੱਥੇ ਐਦਾਂ ਬਹਿ ਜਾਈਦਾ।
ਨਾ ਜੀ, ਉਦਾਂ ਬਿਲਕੁਲ ਵੰਗੇ ਤੋਂ ਬਿਨਾਂ। ਹਾਂਜੀ, ਏਦਾਂ ਹੀ।
ਠੀਕ ਆ ਬਈ। ਲਓ ਜੀ, ਹੱਥੀ ਮੁੱਠੀ ਵਾਲਾ ਥਣ ਤੇ ਨੋਕ ਵਾਲਾ ਥਣ, ਲੰਬਾ ਥਣ, ਠੀਕ ਆ ਜੀ।
ਬਹੁਤ ਸਾਫ ਸੁਥਰੀ ਹੈ ਜੀ ਚਵਾਈ ਦੀ।
ਤੇ 15 ਕਿਲੋ ਬੋਲਾ ਹੀ ਬੋਲਾ।
ਹਾਂਜੀ, ਲੀਟਰ ਮਾਰਿਆ ਠੰਡਾ ਕਰਕੇ ਜੀ।
ਠੀਕ ਆ, ਲਓ ਜੀ, ਠੀਕ ਆ ਜੀ। ਸੋ ਠੰਡਾ ਕਰਕੇ ਦੋਸਤੋ ਲੀਟਰ ਮਾਰ ਕੇ 15 ਕਿਲੋ ਬੋਲਾ ਕੋਈ ਵੀਰ, ਠੀਕ ਆ।
ਦੂਜਾ ਦਿਨ ਹੋ ਗਿਆ ਜੀ ਸੂਈ ਨੂੰ ਅਜੇ ਤੇ।
ਦੂਜਾ ਦਿਨ ਅੱਜ। ਤੇ ਹਾਈਟ ਕੱਦ ਦੀ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਆ, ਨਾ ਬਹੁਤੀ ਵੱਡੀ ਆ ਤੇ ਨਾ ਹੀ ਦਰਮਿਆਨੀ ਛੋਟੀ ਆ, ਵਿਚਲਾ ਮੇਲ ਆ। ਤੇ ਇੱਧਰ ਬਹਿਣੀ ਵਾਲੀ ਸਾਈਡ ਤੋਂ ਵੀ ਇੱਕ ਵਾਰੀ ਆਪਾਂ ਤੁਹਾਨੂੰ ਥਣ ਦੇ ਬਾਅਦ ਦਿਖਾ ਦਈਏ, ਉਸ ਤੋਂ ਬਾਅਦ ਆਪਾਂ ਤੁਹਾਨੂੰ ਪ੍ਰੋਪਰ ਤੋਰ ਕੇ ਤਸੱਲੀ ਨਾਲ ਦਿਖਾ ਦਾਂਗੇ।
ਹਾਂਜੀ
ਬਾਕੀ ਵੇਨ ਤੁਸੀਂ ਚੈੱਕ ਕਰੋ, ਠੀਕ ਆ ਜੀ। ਹਵਾਨੇ ਚੱਡੇ ਦੇ ਉੱਪਰ ਨਾੜਾਂ ਨੂੜਾਂ ਕਾਫੀ ਆ ਤੇ ਇਸ ਵਕਤ ਸਟਾਰਟਿੰਗ ਚੰਗੀ ਆ, ਠੀਕ ਆ ਜੀ। ਜਿਹੜੀ ਮੇਨ ਮੁੱਕ ਦੀ ਗੱਲ ਆ ਵੀ ਸਟਾਰਟਿੰਗ ਚੰਗੀ ਆ, ਦੁੱਧ ਮੇਰਾ ਵੀਰ ਕੋਈ ਚੰਗਾ ਤੁਸੀਂ ਚੋ ਸਕਦੇ ਜੇ।
ਹਾਂਜੀ, ਬਹੁਤ ਜ਼ਿਆਦਾ ਸੰਧੂ ਸਾਹਿਬ। ਹਾਂਜੀ,
ਲਿਆ ਜਸਵੰਤ ਵੀਰੇ ਖੋਲ ਮਾੜਾ ਇਹਨੂੰ ਦਿਖਾ ਦਈਏ ਤੋਰ ਕੇ। ਲਓ ਜੀ, ਆ ਕਰੋ ਚੈੱਕ। ਲਓ ਜੀ, ਠੀਕ ਆ ਵੀਰੇ, ਲਿਓ ਜਸਵੰਤ ਮੋੜ ਲਿਆ,
ਲੈ ਗਿਆ ਜੀ। ਲਓ ਜੀ।
ਠੀਕ ਆ। ਸੋ ਬਾਕੀ ਤੋਰੇ ਤਾਰੇ ਤੋਂ ਦੋਸਤੋ ਠੰਡੀ ਧੀਰੀ ਆ ਤੇ ਜਿੱਦਾਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਬਿਨਾਂ ਵੰਗਾ ਬਿਨਾਂ ਜੂਟ ਰੱਸੀ ਪਾਇਆ ਜਿਹੜੀ ਚਵਾਈ ਹੁੰਦੀ ਆ, ਠੀਕ ਆ ਜੀ।
ਹਾਂਜੀ,
ਤੇ ਬਾਕੀ ਅੱਗੇ ਪਾਉਣੀ ਆ ਕਿਸੇ ਭਰਾ ਦੀ ਖੁਸ਼ੀ ਹੈ ਆਪਦੀ, ਪਰ ਆਂਦੀ ਕੁਛ ਨੀ ਗੀ, ਠੀਕ ਆ ਜੀ। ਥੱਲੇ ਬੈਠ ਕੇ ਕੋਈ ਭਰਾ ਚਵਾਈ ਕਰੂਗਾ, ਆਂਦੀ ਕੁਛ ਨੀ ਗੀ।
ਬਿਲਕੁਲ ਮਿੱਠੀ ਹੈ ਜੀ ਸੰਧੂ ਸਾਹਿਬ, ਬੱਚੇ ਦਾ ਬਹੁਤ ਕਰਦੀ ਹੈ ਨਾ
ਹਾਂ ਆ ਬਿਲਕੁਲ ਜੀ, ਬਿਲਕੁਲ। ਸੋ ਬਾਕੀ ਆ ਹਵਾਨਾ ਲੇਵਾ, ਠੀਕ ਆ ਜੀ। ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੱਤਾ ਤੇ ਚੋਣ ਚਾਣ ਖਰੀ ਆ, ਕਿਸੇ ਪਸ਼ੂ 'ਚ ਕੋਈ ਨਿੱਕੀ ਗੱਲਬਾਤ ਹੋਈ ਤੇ ਆਪਾਂ ਵਿੱਚ ਦੱਸਣ ਯੋਗ ਆ। ਤੇ ਇਹਦਾ ਰੇਟ ਦੀ ਗੱਲ ਕਰਾਂਗੇ ਦੋਸਤੋ, ਰੇਟ ਕੀ ਰਹਿਣ ਵਾਲਾ ਅੱਜ, ਠੀਕ ਆ ਜੀ। ਤੇ ਮੌਕੇ ਤੇ ਭਰਾ ਮੇਰਾ ਆਣ ਕੇ ਤੁਸੀਂ ਆਪਦੀ ਸਮਝ ਵੀ ਵੇਖ ਲਿਓ, ਠੀਕ ਆ ਜੀ। ਤੇ ਬਾਕੀ ਜਸਵੰਤ ਵੀਰੇ ਕੀ ਮੁੱਲ ਕੀ ਡਿਮਾਂਡ ਕਰਾਂਗੇ ਇਹਦੀ?
ਇਹ ਸੰਧੂ ਸਾਹਿਬ ਜੀ। ਆਹ ਦੇਖ ਲਓ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ, ਕੋਈ ਗੱਲਬਾਤ ਨਹੀਂ ਵੰਗੇ ਵੰਗੇ।
ਹਾਂ ਲਓ ਵੀ ਐ ਪੂਰੀ ਠੰਡੀ ਧੀਰੀ ਆ, ਠੀਕ ਆ ਜੀ। ਬੈਠ ਕੇ ਚਵਾਈ ਕਰ ਲੂਗਾ ਕੋਈ ਭਰਾ, ਕੋਈ ਭੈਣ ਨੇ ਚਵਾਈ ਕਰਨੀ ਆ, ਠੀਕ ਆ।
ਹਾਂਜੀ
ਆਹ ਦੇਖੋ,
ਹਾਂਜੀ, ਧਾਰ ਬਹੁਤ ਮੋਟੀ ਹੈ ਜੀ।
ਹੱਥ ਹੁੱਥ ਫੇਰ ਕੇ ਵਿਖਾਉਣ ਦਾ ਉਹ ਮਕਸਦ ਹੁੰਦਾ ਵੀ ਪਸ਼ੂ ਕਿੰਨਾ ਕੁ ਠੰਡਾ ਜਾਂ ਕਿਵੇਂ ਆ।
ਹਾਂਜੀ
ਤੇ ਇਹ ਜਸਵੰਤ ਦੇਵਾਂਗੇ ਕਿੰਨੇ ਦੀ?
ਹਾਂਜੀ, ਇਹ ਸੰਧੂ ਸਾਹਿਬ ਜੀ 62,000 ਰੁਪਏ ਦੇਵਾਂਗੇ ਜੀ।
62,000 ਦੀ।
ਹਾਂਜੀ,
ਲੈਸ ਕਿੰਨੀ ਕਰਨੀ ਆ? ਹਾਂ ਨਾ
ਉਹ ਤੋਂ ਬਾਅਦ 2000 ਸੰਧੂ ਸਾਹਿਬ ਛੱਡ ਦਿੰਦੇ ਜੀ।
60 ਦੀ,
ਹਾਂਜੀ, ਜੈਸ ਨੋ ਜੀ।
60,000 ਦੀ, ਠੀਕ ਆ।
ਹਾਂਜੀ
ਲਓ ਵੀ 60,000 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਆਏ ਗਏ ਤਾਂ ਫਿਰ ਹੋਰ ਵੀ ਥੋੜਾ ਬਹੁਤਾ ਕੋਈ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਰੱਸਾ ਛੜਾਈ ਵਿੱਚ ਕਹਿ ਲਓ, ਛੋੜ ਛੱਪਾ ਉਹਨਾਂ ਕੋ ਹੋ ਜੂ ਵਿੱਚੋਂ।
ਹਾਂਜੀ, ਉਹ ਚਲੋ ਮਾਨ ਤਾਨ ਭੈਣ ਭਰਾ ਦਾ ਜਿੰਨਾ ਹੋਊਗਾ ਕਰਾਂਗੇ ਵੱਧ ਤੋਂ ਵੱਧ।
ਬਿਲਕੁਲ ਜੀ, ਬਿਲਕੁਲ। ਸੋ 60,000 ਦੀ ਕ੍ਰੋਸ ਵੈੜ ਮਿਲ ਜੂਗੀ ਤੁਹਾਨੂੰ।
ਹਾਂਜੀ,
ਇਧਰ ਸੈਕਿੰਡ ਨੰਬਰ ਤੇ ਇਹਦਾ ਕੀ ਵੇਰਵਾ, ਜਸਵੰਤ, ਇਹ ਸੂਆ ਕਿੰਨਵਾਂ ਹੋਊਗੀ ਭਰਾ?
ਇਹ ਸੰਧੂ ਦੂਜਾ ਸੂਆ ਜੀ ਸੰਧੂ ਸਾਹਿਬ ਜੀ।
ਦੂਸਰਾ ਸੂਆ।
ਹਾਂਜੀ।
ਤੇ ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਹੋ ਗਿਆ ਜੀ।
ਇਹਨੂੰ ਵੀ ਤੀਜਾ ਦਿਨ ਆ।
ਹਾਂਜੀ।
ਵੱਛਾ ਮਗਰ?
ਹਾਂਜੀ, ਆਵੇ ਜੀ।
ਲਓ ਜੀ, ਇਹਦੇ ਮਗਰ ਵੱਛਾ। ਇਹ ਬੋਲਾ ਕਿੰਨਾ ਇਹਦੇ ਥੱਲੇ ਜਸਵੰਤ?
ਇਹਦੇ ਥੱਲੇ ਜੇ 10 ਕੁ ਲੀਟਰ ਬੋਲਾ ਜੀ।
10 ਕੁ ਲੀਟਰ।
ਹਾਂਜੀ।
ਲਓ ਵੀ ਤੀਜਾ ਦਿਨ ਆ।
10 ਤੋਂ ਪਲੱਸ ਹੀ ਹੋਊਗਾ, ਆਪਾਂ ਸੰਧੂ ਸਾਹਿਬ 10 ਹੀ ਦੱਸਿਆ ਜੀ, ਕੋਈ ਉੱਤੇ ਹੋ ਲੀਟਰ ਖੰਡ।
ਵੀ ਸਵਾਦ ਜਸਵੰਤ ਤਾਂ ਹੀ ਆਉਂਦਾ ਵੀ ਕਿਲੋ ਅੱਧਾ ਕਿਲੋ ਘੱਟ ਦੱਸ ਦਈਏ।
ਹਾਂਜੀ।
ਵਪਾਰ ਲਾਈਨ ਦੇ ਵਿੱਚ ਹੁਣ ਹਰੇਕ ਵੀਰ ਦਾ ਇਹ ਬਣਿਆ ਪਿਆ, ਸੋਚ ਬਣੀ ਪਈ ਹੈ ਵੀ ਜੇ 10 ਕਿਹਾ ਤੇ 5 ਨਾ ਹੋਵੇ, ਤੇ ਮੰਨ ਲਾ 15 ਕਿਹਾ ਤੇ ਕੋਈ 11 ਕਿਲੋ 10 ਕਿਲੋ ਚੀਜ਼ ਨਾ ਹੋਵੇ।
ਹਾਂਜੀ।
ਤੇ ਚਲੋ ਇੰਨਾ ਨਾ ਤਾਂ ਕੋਈ ਵਧਾ ਕੇ ਦੱਸੇ, ਕਿਲੋ ਖੰਡ ਅੱਧਾ ਕਿਲੋ ਖੰਡ ਘੱਟ ਦੱਸਿਆ ਚੰਗਾ
ਇਹ ਸੰਧੂ ਸਾਹਿਬ ਕਿਲੋ ਖੰਡ ਜਾ ਕੇ ਵੱਧ ਨਿਕਲੇ ਤੇ ਫੇਰ ਹੀ ਮਜ਼ਾ ਆਉਂਦਾ ਉਸ ਚੀਜ਼ ਦਾ, ਫੇਰ ਆਉਂਦਾ।
ਆ, ਫੇਰ ਸਵਾਦ ਆਉਂਦਾ ਵੀਰੇ, ਭੈਣ ਭਰਾ ਫੇਰ ਆਪਣੇ ਨਾਲ ਵੱਜਦਾ ਦਬਾਰ ਕਿਸੇ ਦਾ।
ਕੋਈ ਭੈਣ ਭਰਾ ਆਪਣੀ ਜਾ ਕੇ ਇੱਜ਼ਤ ਰੱਖੇ ਕਿ ਵਾਕਈ ਯਾਰ ਜੋ ਕਿਹਾ ਉਹ ਉੱਤੇ ਨਿਕਲਿਆ, ਫੇਰ ਹੀ ਹੁੰਦੀ ਹੈ ਜੀ।
ਪਰਫੈਕਟ ਨਿਕਲਿਆ ਪੂਰਾ, ਬਿਲਕੁਲ ਵੀਰੇ।
ਆਪਣੇ ਮੂੰਹੋਂ ਸਿਫਤ ਕੀਤੀ ਤਾਂ ਸੰਧੂ ਸਾਹਿਬ ਕੋਈ ਫਾਇਦਾ ਨਹੀਂ ਜੀ।
ਬਸ ਜੀ ਬਸ। ਲਓ ਵੀ ਬਿਲਕੁਲ ਜੀ ਬਿਲਕੁਲ।
ਹਾਂਜੀ, ਕੋਈ ਭੈਣ ਭਰਾ ਕਰੇ ਤੇ ਫੇਰ ਹੀ ਆ ਸਵਾਦ ਜੀ।
ਹੁਣ ਇਸ ਵਕਤ 10 ਕਿਲੋ ਮੰਨ ਲਏ ਕੋਈ।
ਹਾਂ, 10 ਲੀਟਰ ਪੂਰਾ ਨੈਟ ਹੋਊਗਾ, ਉੱਤੇ ਹੋਊਗਾ, ਕੋਈ ਕਿਲੋ ਖੰਡ ਘੱਟ ਨਹੀਂ ਗਾ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਇਹ ਵੀ ਦੋਸਤੋ ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। 10 ਲੀਟਰ ਇਸ ਵਕਤ ਬੋਲਾ ਹੀ ਬੋਲਾ ਹੈ ਇਹਦੇ ਥੱਲੇ।
ਦੂਜੇ ਸੂਏ ਸੂਈ ਹੈ ਸੰਧੂ ਸਾਹਿਬ, ਅੱਜ ਤੀਜਾ ਦਿਨ ਹੋ ਗਿਆ ਜੀ
ਤੇ ਦੂਸਰਾ ਸੂਆ, ਅੱਜ ਤੀਜਾ ਦਿਨ ਆ, ਦੂਜਾ ਸੂਆ। ਬਾਕੀ ਵਾਈਟ ਰੰਗ ਦੇ ਵਿੱਚ ਆ।
ਬੱਚੇ ਦਾ।
ਬਾਕੀ ਫੈਸ਼ਨ ਜਾਂ ਰੰਗ ਪ੍ਰਿੰਟ ਕਲਰ ਦੀ ਗੱਲ ਕਰ ਲਈਏ ਤੇ ਬਹੁਤ ਵਧੀਆ ਸਟੇਟ ਪਟਾ, ਡੱਬ ਮੋਟੇ ਆ, ਠੀਕ ਆ ਜੀ, ਵਾਈਟ ਦੇ ਵਿੱਚ। ਹਵਾਨੇ ਚੱਡੇ ਦੀ ਤੁਸੀਂ ਦੇਖ ਰਹੇ ਜੇ, ਬੜੀ ਸਾਫ਼ ਸੁਥਰੀ ਆ। ਤੇ ਪਿੱਛੇ ਜੇ ਜਸਵੰਤ ਨੇ ਵਹਿੜਾਂ ਲਿਆਂਦੀਆਂ ਸੀਗੀਆਂ, ਠੀਕ ਆ ਜੀ, ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਈਆਂ ਸੀਗੀਆਂ, ਬੜੀਆਂ ਖੂਬਸੂਰਤ, ਥੱਲੇ ਭਾਂਡੇ ਦੀਆਂ ਵੀ ਬੜੀਆਂ ਖਬਰਦਾਰ ਸੀਗੀਆਂ ਤੇ ਚੰਗੀਆਂ ਸਾਫ਼ ਸੁਥਰੀਆਂ ਸੀ।
ਇਹ ਵੀ ਬਹੁਤ ਵਧੀਆ ਸੰਧੂ ਸਾਹਿਬ।
ਉਹਦੀ ਵੱਛੀ ਜਸਵੰਤ ਵੇਗੀ ਹੋ ਗਈ ਉਸੇ ਵੇਲੇ ਜਿਹੜੀ ਆਪਾਂ ਦਿਖਾਈ ਸੀ ਇੱਕ, ਹਨਾ, ਚਿੱਟੀ ਜਰਸੀ ਵਿੱਚ ਵਿਖਾਈ ਸੀ।
ਹਾਂਜੀ ਹਾਂਜੀ ਹਾਂਜੀ। ਬੱਚੇ ਦਾ ਬੜਾ ਕਰਦੀ ਸੰਧੂ ਸਾਹਿਬ।
ਹਾਂ ਲਓ ਵੀ ਠੀਕ ਆ ਜੀ। ਬਾਕੀ ਹੁਣ ਇੱਕ ਵਾਰੀ ਟਾਈਮ ਆਪਾਂ ਫਿਰ ਤੁਹਾਨੂੰ ਨੋਟ ਕਰਾ ਦਿੰਨੇ ਆ, 3:00 ਵਜੇ ਦਾ ਦੋਸਤੋ ਸਮਾਂ ਹੈ। ਤੇ ਮਾਰਨਿੰਗ ਜਸਵੰਤ ਚਵਾਈ ਦਾ ਸਮਾਂ ਵੀ ਦੱਸ ਦਿਓ।
7:30 ਵਜੇ ਦਾ ਸੰਧੂ ਸਾਹਿਬ।
7:30 ਵਜੇ।
ਹਾਂਜੀ।
ਲਓ ਜੀ, ਮਾਰਨਿੰਗ ਤੇ ਜਿਹੜਾ ਦੋਸਤੋ ਸਮਾਂ 7:30 ਵਜੇ ਆ, ਠੀਕ ਆ ਜੀ, ਸਵੇਰ ਜਿਹੜੀ ਚਵਾਈ ਦਾ।
ਲੇਟ ਹੀ ਚੋਈ ਦੀਆਂ ਸੰਧੂ ਸਾਹਿਬ।
ਠੀਕ ਆ ਠੀਕ ਆ।
ਹਾਂਜੀ।
ਬਾਕੀ ਚੋਣ ਚਾਣ ਤਾਂ ਪੂਰੀ ਗੱਲ ਕਰ ਲਈ ਆ।
ਬਹੁਤ ਬਹੁਤ ਜ਼ਿਆਦਾ ਜੀ, ਸਾਫ ਸੁਥਰੀ।
ਠੀਕ ਆ ਜੀ।
ਬੱਚੇ ਦਾ ਬੜਾ ਕਰਦੀ ਸੰਧੂ।
ਹਾਂਜੀ ਹਾਂਜੀ, ਆ ਲੈ ਚਲੋ ਬੱਚਿਆਂ ਨੂੰ, ਕੋਈ ਗੱਲ ਨਹੀਂ।
ਆ ਵੇ
ਹਾਂ ਲਓ ਜੀ, ਥੋੜਾ ਜਿਹਾ ਬੱਚੇ ਦਾ ਐਨੀਮਲ ਕਰਦੇ ਆ, ਠੀਕ ਆ ਜੀ।
ਲੈ
ਸੂਈਆਂ ਸੱਜਰ ਤਾਜ਼ੀਆਂ ਨੇ ਤੇ ਵਹਿੜਾਂ ਨੂੰ ਹੁੰਦਾ ਹੈ ਖਾਸ ਤੌਰ ਤੇ, ਠੀਕ ਆ ਜੀ, ਬੱਚੇ ਵੱਲ ਭੱਜਦੇ ਨੱਠਦੇ ਆ ਪਸ਼ੂ।
ਲੈ ਖਲੋ ਜਾ।
ਤੇ ਇਹ ਦੋਸਤੋ 10 ਕਿਲੋ ਬੋਲੇ ਬੋਲਾ ਇਸ ਵਹਿੜ ਦੇ ਥੱਲੇ ਇਸ ਵਕਤ, ਠੀਕ ਆ ਜੀ। ਉਹ ਆਪਾਂ ਤੁਹਾਨੂੰ ਡਿਟੇਲ। ਲਓ ਜੀ, ਠੀਕ ਆ ਜੀ।
ਥਣ ਥੁਣ ਬਹੁਤ ਵਧੀਆ ਲੱਗਾ ਸੰਧੂ ਸਾਹਿਬ।
ਸੋ ਥਣ ਭਾਂਡੇ ਦੀ ਬੜੀ ਸਫਾਈ ਹੈ, ਪੂਰੀ ਖਬਰਦਾਰ ਆ, ਠੀਕ ਆ ਜੀ। ਤੇ ਇਹ ਜਸਵੰਤ ਵੀਰੇ ਕੀ ਮੁੱਲ ਕਰਦਾ ਇਹਦਾ, ਦਵਾਂਗੇ ਕਿੰਨੇ ਦੀ?
ਇਹ ਜੈਸ ਮੁੱਲ 52,000 ਰੁਪਈਆ ਜੀ ਸੰਧੂ ਸਾਹਿਬ, ਤੇ ਜੈਸ ਨੂੰ 50,000 ਦੀ ਦੇਵਾਂਗੇ ਜੀ।
ਹਾਂਜੀ ਹਾਂਜੀ, ਵੀ ਯੈਸ ਨੂੰ ਹਾਂ ਨਾ ਜਿਹੜੀ ਉਹ 50,000 ਦੀ ਆ।
ਹਾਂਜੀ।
ਠੀਕ ਹੈ ਜੀ।
ਐਵੇਂ ਗਲਤ ਕਰੀ ਜਾਈਏ ਮੁੱਲ ਸੰਧੂ ਸਾਹਿਬ, ਕੋਈ ਫਾਇਦਾ ਨਹੀਂਗਾ।
ਆ ਬਿਲਕੁਲ ਜੀ, ਬਿਲਕੁਲ।
ਵੈੜ ਹੈਗੀ ਆ ਜੀ, ਤੁਹਾਨੂੰ ਵੀ ਪਤਾ ਰੁਪਈਆਂ ਦੀ ਹੈਗੀ 60,000।
ਇਹ ਆਪਾਂ ਨੂੰ ਜਸਵੰਤ ਵੀਰੇ ਇਹ ਗੱਲ ਤਾਂ ਪਤਾ ਹੀ ਹੈ, ਚਲੋ ਸਾਰੇ ਭੈਣ ਭਰਾ ਪਸ਼ੂ ਪਾਲਕ ਨੂੰ ਸਮਝਦਾਰ ਆ।
ਹਾਂਜੀ ਹਾਂਜੀ।
ਹੁਣ ਜਿਹੜੀ ਮੰਨ ਲਾ ਵੀ 50 55 ਦੇ ਘਰ ਵਾਲੀ ਜੀ ਆਪਾਂ ਕਹੀਏ ਵੀ 70 ਵਟਣਾ ਤੇ 70 ਵਟਿੰਦਾ ਨਹੀਂ ਹਨਾ।
ਨਹੀਂ ਨਹੀਂ, ਔਖਾ ਹੋ ਜਾਂਦਾ ਜੀ।
ਬਾਕੀ ਤੁਸੀਂ ਵੀ ਚਲੋ ਅੱਗੋਂ ਪਸ਼ੂ ਲੱਭਣਾ।
ਚਲੋ ਕੋਈ ਭੈਣ ਭਰਾ ਖੜੂਗਾ ਜਾ ਕੇ, ਕੁਝ ਆਊਗਾ ਰੋਟੀ ਫੇਰ ਆਊਗਾ ਭੈਣ ਭਰਾ, ਇਹ ਗੱਲ ਹੁੰਦੀ ਹੈ ਜੀ।
ਸਹੀ ਆ ਭਰਾ, ਸਹੀ ਆ, ਬਿਲਕੁਲ ਜੀ, ਬਿਲਕੁਲ
ਹਾਂ ਚਲੋ ਆਪਣਾ ਕੋਈ ਗੱਲ ਨਹੀਂ, ਸਾਰੇ ਭੈਣ ਭਰਾ ਰੋਟੀ ਲਈ ਤੁਰੇ ਫਿਰਦੇ, ਹਰ ਕੋਈ ਲਵੇ, ਇਹ ਗੱਲ ਹੈ ਜੀ।
ਬਿਲਕੁਲ ਜੀ, ਬਿਲਕੁਲ
ਹੋਰ ਤੇ ਕੋਈ ਗੱਲ ਨਹੀਂ ਸੰਧੂ ਸਾਹਿਬ, ਕਿਹੜਾ ਸ਼ੱਕ ਕੋਈ ਵੈੜ ਚ।
ਬਿਲਕੁਲ ਬਿਲਕੁਲ। ਲਓ ਵੀ ਇਹ 50,000 ਦੀ ਵੱਛੀ ਦੋਸਤੋ ਤੁਹਾਨੂੰ ਮਿਲ ਜੂਗੀ।
ਹਾਂਜੀ। ਆਪਦੀ ਦੋ ਟਾਈਮ ਸੰਧੂ ਸਾਹਿਬ ਚਵਾਈ ਕਰਨ, ਲੀਟਰ ਮਾਰਨ, ਜੋ ਮਰਜ਼ੀ ਕਰਨ, ਤਸੱਲੀਆਂ 2 ਦਿਨ ਕਰ ਲੈਣ, ਇੱਕ ਦਿਨ ਕਰ ਲੈਣ, ਕੋਈ ਗੱਲ ਨਹੀਂ ਜੀ।
ਹਾਂਜੀ, ਵੀ ਤਸੱਲੀ ਗੱਲ ਇਹ ਮੁੱਕਦੀ। ਹਾਂ ਠੀਕ ਹੈ ਵੀ, ਠੀਕ ਹੈ।
ਹਾਂ, ਖੁੱਲਾ ਸਮਾਂ, 2-3 ਦਿਨ ਚੋਈ ਜਾਣ, ਜੋ ਮਰਜ਼ੀ।
ਅਭੀ ਦੋਸਤੋ ਇੱਕ ਤੀਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਵਹਿੜ ਦਿਖਾਉਣੀ ਸੀ, ਠੀਕ ਹੈ ਜੀ। ਸੋ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀਗਾ, ਇਹ ਵਹਿੜ ਤੁਸੀਂ ਵੇਖ ਸਕਦੇ ਜੇ ਵੀ ਦੋਸਤੋ ਕ੍ਰੋਸ ਅੰਗ ਦੇ ਵਿੱਚ HF ਤੇ ਜਰਸੀ ਦਾ ਜਿਹੜਾ ਤੁਸੀਂ ਕ੍ਰੋਸ ਅੰਗ ਇਹਨੂੰ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਤੇ ਜਸਵੰਤ ਵੀਰੇ ਦਾ ਸੂਆ ਦੱਸ ਦੋ ਕਿੰਨਵਾਂ?
ਇਹ ਸੰਧੂ ਸਾਹਿਬ ਜੇ ਦੂਜਾ ਸੂਆ ਜੀ।
ਇਹ ਦੂਜਾ ਸੂਆ ਜੀ, ਠੀਕ ਆ।
ਹਾਂਜੀ
ਇਹਦੇ ਮਗਰ ਮੇਲ ਕਾਫੀ ਨਾ ਬੱਚਾ ਹੀ ਆ।
ਹਾਂਜੀ, ਉਹ ਅੱਛਾ ਹੀ ਹੈ ਜੀ। ਹਾਂਜੀ।
ਇਹਨੂੰ ਦਿਨ ਅੱਜ ਕਿੰਨੇ ਹੋ ਗਏ?
ਇਹਨੂੰ ਸੰਧੂ ਸਾਹਿਬ ਤੀਜਾ ਦਿਨ ਹੋ ਗਿਆ ਜੀ, ਬੌਲੇ ਦੇ ਵਿੱਚ ਹੀ ਹੈ ਜੀ।
ਅੱਜ ਤੀਜਾ ਦਿਨ। ਬੌਲਾ ਕਿੰਨਾ ਇਸ ਵਕਤ?
ਇਹਦੇ ਥੱਲੇ 14 ਤੋਂ 15 ਲੀਟਰ ਬੌਲਾ ਜੀ, ਲੀਟਰ ਵਾਲਾ ਠੰਡਾ ਕਰਕੇ ਜੀ।
14-15 ਲੀਟਰ, ਠੀਕ ਹੈ ਜੀ। ਲਓ ਵੀ 14-15 ਲੀਟਰ ਬੌਲਾ ਦੋਸਤੋ ਇਹਦੇ ਥੱਲੇ ਤਕਰੀਬਨ ਅੱਜ ਦੂਜਾ ਤੀਜਾ ਦਿਨ ਹੀ ਆ।
ਹਾਂਜੀ।
ਐਨੀਮਲ ਜਿਹੜੇ ਤਿੰਨੇ ਸੂਏ ਸੂਆ ਆ, ਤਿੰਨਾਂ ਦਾ ਸਮਾਂ ਟਾਈਮ ਪੀਰੀਅਡ ਜਿਹੜਾ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਦੂਜਾ ਤੀਜਾ ਦਿਨ ਆ, ਠੀਕ ਹੈ ਜੀ।
ਬਹੁਤ ਬੂਥੀ ਬਾਥੀ ਨਿੱਕੀ ਲੱਗੀ ਨਾ। ਹਾਂਜੀ।
ਸੋ ਜਰਸੀ ਤੇ HF ਦਾ ਕ੍ਰੋਸ ਅੰਗ ਆ ਤੇ ਬਾਕੀ ਚਵਾ ਚਬੂ ਦੀ ਚੰਗੀ ਆ।
ਬਹੁਤ ਜ਼ਿਆਦਾ ਸੰਧੂ ਸਾਹਿਬ ਸਾਫ ਸੁਥਰੀ ਹੈ ਜੀ, ਮੋਟਰ ਆਕੂ ਆਉਂਦੀ ਵਗਦੀ ਤੇ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਲਓ ਵੀ ਇੱਕ ਵਾਰੀ ਤੁਹਾਨੂੰ ਇਧਰੋਂ ਲੱਗ ਗਿਆ ਆਪਾਂ ਥਣ ਤੁਹਾਨੂੰ ਵਿਖਾ ਦਈਏ, ਠੀਕ ਹੈ ਜੀ।
ਹਾਂਜੀ।
ਸੋ ਇਹ ਥਣ ਦੇ ਵਾ, ਚੋਣ ਚਾਣ ਜਿਹੜੀ ਆ ਸਾਫ ਸੁਥਰੀ ਆ, ਜਿੰਨੇ ਵੀ ਆ ਸਾਫ ਸੁਥਰੀ ਆ, ਠੀਕ ਆ ਜੀ।
ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਆ ਲਓ, ਠੀਕ ਆ। ਲੈ ਵੀ ਜਸਵੰਤ ਵੀਰੇ ਮਾੜਾ ਖੋਲ ਕੇ ਤੋਰ ਦਈਏ।
ਆ ਜੀ ਬੱਚਾ।
ਸੋ ਇਹ ਮੇਲ ਕਾਫ ਆ ਇਸ ਵੈੜ ਦਾ, ਠੀਕ ਹੈ ਜੀ। ਇਹ ਬੱਚਾ,
ਹਾਂਜੀ। ਆ ਜਾ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਸੋ ਕ੍ਰੋਸ ਅੰਗ ਦੇ ਵਿੱਚ ਵੈੜ ਆ, ਬਾਕੀ ਚਵਾ ਚਬੂ ਦੀ ਜਿਹੜੀ ਦੋਸਤੋ ਸਾਫ ਸੁਥਰੀ ਆ ਤੇ ਕੋਈ ਭਰਾ ਜਿੱਦਾਂ ਮਰਜ਼ੀ ਆਪਣੀ 2-2 4-4 ਟਾਈਮ ਚੋ ਕੇ ਤਸੱਲੀ ਕਰ ਸਕਦਾ, ਠੀਕ ਹੈ ਜੀ।
ਕਮਰਾ ਬਣਿਆ ਸੰਧੂ ਸਾਹਿਬ, 2 ਦਿਨ ਰਹਿਣ, 3 ਦਿਨ ਰਹਿਣ, ਆਪਦਾ ਲੀਟਰ ਮਾਰਨ, 4 ਟਾਈਮ ਚੋਣ ਸੰਧੂ ਸਾਹਿਬ, ਕੋਈ ਗੱਲ ਨਹੀਂ ਜੀ।
ਆ ਬਿਲਕੁਲ ਜੀ, ਬਿਲਕੁਲ।
ਕਿਦੋਂ ਖਰਾ ਡੰਗਰ ਹੈ ਤੇ ਫਿਰ ਆਪਾਂ ਨੂੰ ਕਾਹਦੀ ਟੈਨਸ਼ਨ ਸੰਧੂ ਸਾਹਿਬ।
ਬਿਲਕੁਲ ਜੀ ਬਿਲਕੁਲ। ਲਓ ਵੀ ਸਾਫ ਸੁਥਰਾ ਦੋਸਤੋ ਪਸ਼ੂ ਵਪਾਰ ਦਾ ਕਿੱਤਾ, ਵੈੜਾਂ ਰੂਟੀਨ ਦੇ ਵਿੱਚ ਆਉਂਦੀਆਂ ਨੇ। ਪਹਿਲਾਂ ਵੀ ਆਪਾਂ ਤੁਹਾਨੂੰ ਪਹਿਲਾਂ ਵੀ ਪਸ਼ੂ ਦਿਖਾਏ ਸੀਗੇ ਤੇ ਅੱਜ ਜਿਹੜੇ ਤਿੰਨ ਇਹ ਐਨੀਮਲ ਦਿਖਾਏ ਆ। ਜਸਵੰਤ, ਇਹਦਾ ਮੁੱਲ ਕੀ ਕਰਦਾ ਭਰਾ?
ਇਹਦਾ ਮੁੱਲ ਸੰਧੂ ਸਾਹਿਬ ਜੀ 70,000 ਰੁਪਈਆ ਜੀ।
70,000?
ਹਾਂਜੀ।
ਠੀਕ ਹੈ ਜੀ। ਬਾਕੀ ਛੋਟ ਛੱਪੇ ਤਾਂ ਚਲੋ ਹੁੰਦੇ ਰਹਿੰਦੇ ਮੌਕੇ ਤੇ।
ਹਾਂਜੀ ਹਾਂਜੀ, ਬਸ ਮਾਣ ਤਾਣ ਹੀ ਹੋਊਗਾ ਜੀ।
ਠੀਕ ਹੈ ਵੀਰੇ।
ਹਾਂਜੀ।
ਠੀਕ ਹੈ ਭਰਾ।
ਕੋਈ ਜ਼ਿਆਦਾ ਨਹੀਂ ਹੈਗਾ ਡਾਊਨ ਇਹਦਾ।
ਠੀਕ ਹੈ ਜੀ।
ਕਿ ਬਾਕੀ ਨੈਟ ਹੀ ਕਿਹਾ ਜੀ, ਐਵੇਂ 75 ਨਹੀਂ ਕੀਤਾ, 72 ਨਹੀਂ, ਨੈਟ 70,000 ਰੁਪਈਆ।
70,000।
ਜੋ ਲੈਣਾ ਉਹੀ ਮੰਗਿਆ ਜੀ।
ਬਿਲਕੁਲ। ਜਸਵੰਤ, ਇੱਕ ਨੰਬਰ ਆਪਣੇ ਵੀਰੇ ਕਰ ਦਿਓ ਸਾਂਝੇ।
88981 32000।
ਹਾਂਜੀ। ਠੀਕ ਹੈ ਵੀਰੇ।
8427743003।
ਠੀਕ ਹੈ ਜੀ। ਸੋ ਦੋਸਤੋ ਅੱਜ ਇਹ ਤਿੰਨ ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਠੀਕ ਆ ਜੀ। ਸੋ ਤਿੰਨ ਵਹਿੜਾਂ ਸੀਗੀਆਂ ਅੱਜ ਵੀਰ ਜਸਵੰਤ ਸਿੰਘ ਉਹਨਾਂ ਦੇ ਘਰ ਇਸ ਫਾਰਮ ਤੇ। ਸੋ ਇੱਥੇ ਆਣ ਕੇ ਆਪਣੀ ਤਸੱਲੀ ਤੁਸੀਂ ਕਰਨੀ ਹੈ, ਠੀਕ ਹੈ ਜੀ। ਰੂਟੀਨ ਦੇ ਵਿੱਚ ਭਰਾ ਪਸ਼ੂ ਲਿਆਉਂਦਾ ਤੇ ਲਿਆ ਕੇ ਸੇਲ ਕਰਦੇ ਨੇ, ਠੀਕ ਹੈ ਜੀ।
ਹਾਂਜੀ।
ਚੰਗੇ ਚੰਗੇ ਐਨੀਮਲ ਆਉਂਦੇ ਆ ਤੇ ਬਾਕੀ ਭਾਅ ਪੜਤਾ ਬੜਾ ਜਾਇਜ਼ ਵਾਜਬ ਰੇਟ ਆ।
ਬਹੁਤ ਸਾਫ ਸੁਥਰੇ ਸੰਧੂ ਸਾਹਿਬ। ਹਾਂਜੀ।
ਓਕੇ ਭਾ ਜਸਵੰਤ।
ਓਕੇ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਲਓ ਵੀ ਦੋਸਤੋ, ਇਹ ਸਨ ਅੱਜ ਨਗ ਵੀਰ ਜਸਵੰਤ ਸਿੰਘ ਉਹਨਾਂ ਦੇ ਕੋਲ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।